ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਤੇਜ ਸਿੰਘ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਰਾਮਗੜ੍ਹ ਆ ਆਪਣਾ, ਮੋਗਾ ਬਰਨਾਲਾ ਹਾਈਵੇ ਤੇ ਹਨਾ?
ਹਾਂਜੀ ਹਾਂਜੀ।
ਮੋਗਾ 40 ਰਹੇਗਾ, ਬਰਨਾਲਾ 25 26 ਹਨਾ?
25 26, ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
76960 45497।
76960
45497।
45497। ਜਿਹੜੇ ਅੱਜ ਆਪਾਂ ਨੀਲੀ ਰਾਵੀ ਦੀ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂਰੀ ਹੈ ਜੀ?
ਇਹ ਪਹਿਲੇ ਸੂਏ ਹੈ ਜੀ।
ਠੀਕ ਹੈ, ਪਹਿਲੇ ਸੂਏ। ਇਹ ਆਪਣੀ ਘਰ ਦੀ ਪਾਲੀ ਕੱਟੀ ਹੈ?
ਹਾਂਜੀ, ਘਰ ਦੀ ਪਾਲੀ ਵੀ।
ਠੀਕ ਹੈ, ਤੇ ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ?
ਇਹ 8 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਲਗਭਗ 4-5 ਦਿਨ ਹੀ ਬਾਕੀ ਹੈ।
4-5 ਦਿਨ ਬਾਕੀ ਹੈ।
ਠੀਕ ਹੈ, ਕੀ ਰਿਕਾਰਡ ਵਗੈਰਾ ਸੀ ਮੱਝ ਜਿਹੜੀ ਤੀ ਪਾਲੀ ਆਪਾਂ ਇਹ?
ਇਹ ਤਾਂ ਜੀ ਆਪਾਂ ਗਾਂਹ ਤੋਂ ਉਹ ਲਈ ਸੀਗੀ।
ਮੱਝ ਲੈਤੀ ਸੀ?
ਨਾ, ਕੱਟੀ ਲਈ ਸੀਗੀ ਜੀ।
ਅੱਛਾ, ਛੋਟੀ ਕੱਟੀ ਲੈ ਕੇ ਪਾਲੇ।
ਛੋਟੀ ਕੱਟੀ ਲੈ ਕੇ ਪਾਲੀ ਸੀਗੀ ਜੀ।
ਠੀਕ ਹੈ, ਰਿਕਾਰਡ ਵਗੈਰਾ ਨਹੀਂ ਪਤਾ ਕੋਈ?
ਰਿਕਾਰਡ ਵਗੈਰਾ ਨਹੀਂ ਆਪਾਂ ਨੂੰ ਪਤਾ, ਤੇ ਟੀਕਾ ਵੀ ਇਹਦੇ ਭਰਾਇਆ ਵਾ ਆਪਣੇ ਕੋਲੇ ਪਿਆ ਗਾ ਸੀਮਨ ਦਾ ਉਹ।
ਠੀਕ ਹੈ, ਨੀਲੀ ਦੇ ਰਵਾਇਆ?
ਉਹ ਸ਼ਾਇਦ ਬੁੱਲਾ ਦਾ ਸੀਗਾ, ਪਤਾ ਨਹੀਂ ਕਿਹੜੇ ਦਾ।
ਠੀਕ ਹੈ।
ਵੀ ਯਾਨੀ ਕਿ ਟੀਕਾ ਹਰਿਆਣੇ ਵਾਲੇ ਦਾ।
ਠੀਕ ਹੈ।
ਉਹ ਸਾਡੇ ਕੋਲੇ ਪਿਆ ਹੈਗਾ, ਉਹ ਆਪਾਂ ਦੇਖ ਕੇ ਦੱਸ ਦਿਆਂਗੇ।
ਠੀਕ ਹੈ, ਤੇ ਕੋਈ ਪਿੱਛੇ ਪੁੱਛੇ ਸ਼ਿਕਾਇਤ ਤਾਂ ਨਹੀਂ ਕੋਈ ਕਿਸੇ ਗੱਲ ਦੀ?
ਬਿਲਕੁਲ ਨਹੀਂ ਬਾਈ, ਜਮੀ।
ਠੀਕ ਹੈ, ਤੇ ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਵੀਰੇ ਆਪਾਂ 1.5 ਲੱਖ ਰੁਪਈਆ ਮੰਗਦੇ ਆ।
ਠੀਕ ਹੈ, ਮਾਨਤਾਨ ਹੋ ਜੂ ਮਾੜਾ ਮੋਟਾ?
ਮਾਨ ਤਾਨ ਮੌਕੇ ਤੇ ਕਰਦੇ ਆ।
ਤੇ ਦੁੱਧ ਦੀ ਆਪਾਂ ਨੂੰ ਕੀ ਉਮੀਦ ਹੈ ਤੋਂ?
ਦੁੱਧ ਦੀ ਉਮੀਦ ਤਾਂ ਵੀਰੇ 15 ਪਲੱਸ ਦੀ ਹੈਗੀ ਆ।
ਠੀਕ ਹੈ, ਤੁਹਾਡਾ ਮਨ ਕਹਿੰਦਾ 15 ਕਿਲੋ ਦੁੱਧ ਦੇ ਦੂਗੀ?
ਦੇ ਦੂਗੀ, ਕਿਉਂਕਿ ਆਪਾਂ ਘਰੇ ਫੀਡ ਦੇ ਉੱਤੇ ਪਾਲੀ ਹੋਈ ਆ ਆਪਣੀ ਆਪ ਦੀ।
ਅਸੀਂ ਸਪੀਡ
ਕਾਰਗਿਲ ਫੀਡ ਦੇ ਨਾਲ।
ਤੇ ਆ ਡੇਅਰੀ ਦਾ ਕੰਮ ਆ ਨਾਲ ਆਪਣਾ।
ਹਾਂਜੀ, ਸਟਾਰਟਿੰਗ ਤੋਂ ਆਪਣੀ ਕਾਰਗਿਲ ਫੀਡ ਚੱਲਦੀ ਹੈ ਇਹਨੂੰ।
ਠੀਕ ਹੈ।
ਯਾਨੀ ਕਿ ਸਟੈਪ ਬਾय ਸਟੈਪ ਜਿਵੇਂ ਫੀਡ ਦੀ ਬੋਰੀ ਪੈਂਦੀ ਹੈ ਇਹਨੂੰ, ਉਸ ਹਿਸਾਬ ਨਾਲ ਬੋਰੀਆਂ ਪਾਈਆਂ ਗਈਆਂ।
ਠੀਕ ਹੈ, ਉਹ ਲੈਵਲ ਦੇ ਹਿਸਾਬ ਨਾਲ ਪਾਈ ਗਏ ਆਪਾਂ।
ਹਾਂਜੀ, ਹੁਣ ਵੀ ਗੱਭਣ ਵਾਲੀ ਬੋਰੀ ਵੀ ਇਹਨੂੰ ਪਾਤੀ ਇੱਕ, ਤੇ ਬੈਟਮੈਚ ਵਗੈਰਾ, ਮਲਟੀ ਸਟਾਰ ਵਗੈਰਾ, ਇਹਨੂੰ ਸਾਰਾ ਕੁਝ A to Z ਚੀਜ਼ ਤਿਆਰੀ ਹੋਈ ਹੈ।
ਠੀਕ ਹੈ। ਉਹ ਹੱਥ ਵਗੈਰਾ ਥਣਾਂ ਤੇ ਫਰਾਲ ਜਗ੍ਹਾ ਨਹੀਂ ਫਰਾਉਂਦੇ?
ਹਾਂ, ਠੰਡੀ ਸੀਲ ਆ ਜੀ।
ਠੀਕ ਹੈ, ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਗੱਲ ਦੀ।
ਕੋਈ ਦਿੱਕਤ ਨਹੀਂ।
ਠੀਕ ਹੈ, ਸੋ ਵੀਰੋ ਥਣ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਥਣ ਆ, ਥੋੜੀ ਥੋੜੀ ਭਲਾਂ ਜਿਹਾ ਪਾਉਣ ਲੱਗ ਗਈ ਹਨਾ, ਇੱਕ ਪਾਸੇ ਨੂੰ ਭਲ ਜੀ ਹੈਗੀ ਆ, ਧੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ ਜਮਾ, ਤੇ ਰਾਜੀ ਸਮੀ ਪਲੀ ਵੀ ਝੋਟੀ ਆ, ਪਲੂਣ ਪਹਿਲਾ ਸੂਆ ਸੂਰੀ ਆ, ਦਿਨ ਤਿੰਨ ਚਾਰ ਹੀ ਕੱਢੂਗੀ। ਥਣ ਲੇਵਾ ਜੋ ਵੀ ਕੁਛ ਆ ਤੁਹਾਡੇ ਸਾਹਮਣੇ ਆ। 1.5 ਲੱਖ ਰੁਪਈਆ ਕੀਮਤ ਆ। ਬਹੁਤ ਵੀਰ ਕਹਿੰਦੇ ਆਪਾਂ ਘਰੇਲੂ ਪਸ਼ੂ ਲੈਣਾ, ਸੋ ਤੁਹਾਨੂੰ ਸਿੱਧੀ ਘਰੇਲੂ ਤੋਂ ਦਿਖਾਉਣੇ ਪਏ ਆ, ਮੁੱਲ 1.5 ਲੱਖ ਰੁਪਈਆ। ਜਿਸ ਕਿਸੇ ਵੀਰ ਦੇ ਸਮਝ ਵਿੱਚ ਆਉਂਦੀ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਵੀਰ ਨਾਲ ਖਰੀਦਦਾਰੀ ਕਰ ਸਕਦੇ ਹੋ। ਸਿੰਗ ਮੂੰਹ ਮੱਥਾ ਚੰਗਾ ਤੇ ਲਿੱਸੀ ਨਾ ਵੀ ਕਿਸੇ ਨੂੰ, ਜਿਹੜਾ ਸੀਮਨ ਵਗੈਰਾ ਲੱਗਿਆ ਸਾਰਾ ਬਾਇਓਡਾਟਾ ਵੀਰਾਂ ਕੋਲੇ ਹੈਗਾਗਾ। ਤੇ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਪਈ ਆ। ਮੁੱਠੀ ਵਾਲਾ ਥਣ ਆ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕੀਤੀ ਆ। ਪਲੂਣ ਕੱਟੀ, ਪਹਿਲਾ ਸੂਆ ਸੂਰੀ ਆ, 1.5 ਲੱਖ ਕੀਮਤ ਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।